ਸਤਿ ਸ਼੍ਰੀ ਅਕਾਲ ਜੀ, ਅਬNEWSइंडिया (ਲੋਕਤੰਤਰ ਦੀ ਆਵਾਜ਼) ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੁੱਜੇ ਆ ਤੇ ਜਿੱਥੇ ਕਿ ਸਾਡੇ ਅਬNEWSइंडिया (ਲੋਕਤੰਤਰ ਦੀ ਆਵਾਜ਼) ਦੇ ਅ- ਅੱਜ ਦੇ ਦਿਨ ਹੀ ਅ, ਜਿੱਥੇ ਕਿ ਸਾਰੇ ਅੱਜ ਇਕੱਤੀ ਤਰ- ਦਸੰਬਰ ਦਾ ਜਿਹੜਾ ਦਿਨ ਆ, ਅ, ਜਿਵੇਂ ਕਿ ਦੋ ਹਜ਼ਾਰ ਪੱਚੀ ਅ, ਦਾ ਅਖੀਰਲਾ ਦਿਨ ਆ, ਅੱਜ ਦੇ ਦਿਨ ਨੂੰ ਅਸੀਂ ਅਲਵਿਦਾ ਕਹਿ ਕੇ ਨਵੇਂ ਸਾਲ ਦੇ ਵਿੱਚ ਆਮਦ ਦੀ ਆਮਦ ਦੇ ਵਿੱਚ ਅਸੀਂ ਜਾ ਰਹੇ ਹਾਂ ਦੋ ਹਜ਼ਾਰ ਛੱਬੀ ਦੇ ਵਿੱਚ। ਛੱਬੀ ਦੇ ਵਿੱਚ ਮੁੜ ਤੋਂ ਅ, ਸਾਡੇ ਵਿੱਚ ਇਕਬਾਲ ਸਿੰਘ ਟਾਂਡਾ ਜੀ, ਜੋ ਕਿ ਗੁਰਦਾਸਪੁਰ ਡਿਸਟ੍ਰਿਕਟ ਬਿਊਰੋ ਦੇ ਬਤੌਰ ਇਹਨਾਂ ਨੂੰ ਨਿਯੁਕਤ ਕੀਤਾ ਗਿਆ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕਿ ਅ, ਪੱਤਰਕਾਰਾਂ ਦੀ ਕਦਰਾਂ ਕੀਮਤਾਂ ਨੂੰ ਬਰਕਰਾਰ ਰੱਖਦੇ ਹੋਏ ਅ, ਜਿਵੇਂ ਕਿ ਲੋਕਾਂ ਦੀ ਸੇਵਾ ਵਿੱਚ ਕਿ- ਕਿੱਦਾਂ ਹਾਜ਼ਰ ਰਹੋਗੇ?
ਬਹੁਤ ਸਤਿਕਾਰਯੋਗ ਅਬNEWSइंडिया ਦੇ ਬਿਊਰੋ ਚੀਫ ਜੀ, ਆਪ ਜੀ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ, ਜੀ ਆਇਆਂ ਨੂੰ ਪਿੰਡ ਮੇਰੇ ਵੱਲੋਂ ਤੇ ਮੇਰੇ ਪਿੰਡ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਕਿ ਮੇਰੇ ਨਗਰ ਚ ਆਣ ਕੇ ਤੁਸੀਂ ਅੱਜ ਮੈਨੂੰ ਨਾ ਚੀਜ਼ ਨੂੰ ਚੀਜ਼ ਬਣਾਇਆ, ਜਿਹੜਾ ਕਿ ਮੈਂ ਪਿਛਲੇ ਚਾਰ ਸਾਲਾਂ ਤੋਂ ਇਸ ਵੈੱਬ ਚੈਨਲ ਨਾਲ ਮੈਂ ਕੰਮ ਕਰਦਾ ਆ ਰਿਹਾ, ਬਿਊਰੋ ਚੀਫ ਬਤੌਰੇ ਸੇਵਾ ਨਿਭਾ ਰਿਹਾ। ਤਾਂ ਮੈਂ ਹੁਣ ਜੇ ਤੁਸੀਂ ਅਗਲੇ ਸਾਲ ਵੀ ਮੈਨੂੰ ਬਿਊਰੋ ਚੀਫ ਦੀ ਪਦਵੀ ਦਿੰਦੇ ਹੋ ਜਾਂ ਸੇਵਾ ਦਿੰਦੇ ਹੋ ਤੇ ਮੈਂ ਤਨਦੇਹੀ ਨਾਲ ਆਪਣੀ ਇਹ ਸੇਵਾ ਕਰਾਂਗਾ ਤੇ ਸੇਵਾ ਨਿਭਾਵਾਂਗਾ ਤੇ ਗਰੀਬ ਲੋਕਾਂ ਦਾ ਹਰ ਵੇਲੇ ਹਮਦਰਦ ਰਵਾਂਗਾ ਤੇ ਸੱਚ ਸੱਚ ਦੀ ਆਵਾਜ਼ ਉਠਾਵਾਂਗਾ, ਝੂਠੇ ਨਾਲ ਕਦੀ ਵੀ ਨਹੀਂ ਤੁਰਾਂਗਾ। ਜਿਹੜੇ ਬੰਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜਾਂਗਾ, ਭਾਵੇਂ ਉਹ ਦੁਸ਼ਮਣ ਹੋਵੇ, ਉਹਦੀ ਉਹਦੇ ਨਾਲ ਮੈਂ ਸੱਚ ਦੀ ਗੱਲ ਕਰਾਂਗਾ। ਬਿਲਕੁਲ ਮੇਰੇ ਵਿੱਚ ਕੋਈ ਇਸੇ ਤਰ੍ਹਾਂ ਦੀ ਵੀ ਦੋ ਰਾਇਆਂ ਨਹੀਂ ਹੋਣਗੀਆਂ, ਦੁਗਲੀ ਪਾਲਿਸੀ ਨਹੀਂ ਹੋਏਗੀ। ਬਤੌਰੇ ਚੈਨਲ ਚੈਨਲ ਦੇ ਚੈਨਲ ਨੂੰ ਵੀ ਬਰਕਰਾਰ ਰੱਖਾਂਗਾ, ਚੈਨਲ ਨੂੰ ਵੀ ਉੱਪਰ ਅਸਮਾਨ ਤੇ ਪਹੁੰਚਾਵਾਂਗਾ, ਚੈਨਲ ਦਾ ਵੀ ਜਿਹੜਾ ਨਾਮ ਹੈ ਆਪਣੀ ਤਨਦੇਹੀ ਨਾਲ ਮਿਹਨਤ ਕਰਕੇ ਨਾਂ ਉੱਚਾ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹਾਂ, ਤਾਂ ਇਹ ਸਨ ਸਾਡੇ ਵਿੱਚ ਮੌਜੂਦ ਇਕਬਾਲ ਸਿੰਘ ਚਾ- ਟਾਂਡਾ ਜੀ, ਜਿਹਨਾਂ ਨੂੰ ਅੱਜ ਤੋਂ ਨਵੇਂ ਸਾਲ ਦੇ ਆਮਦ ਦੀ ਦੌਰਾਨ ਅੱਜ ਦੇ ਤੋਂ ਹੀ ਜਿਹੜਾ ਬਿਊਰੋ ਚੀਫ ਗੁਰਦਾਸਪੁਰ ਨਿਯੁਕਤ ਕੀਤਾ ਗਿਆ। ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਨਾਮ ਆ ਗੁਰਦਾਸਪੁਰ ਜ਼ਿਲ੍ਹੇ ਵਿੱਚ ਧਰੂ ਤਾਰੇ ਵਾਂਗੂ ਚਮਕੇਗਾ। ਇਸ ਤਰ੍ਹਾਂ ਦੀ ਤਮਾਮ ਖਬਰਾਂ ਦੇਖਣ ਦੇ ਲਈ, ਗੁਰਦਾਸਪੁਰ ਨਾਲ ਸਪੈਸ਼ਲੀ ਜੁੜਨ ਦੇ ਲਈ, ਇੱਥੋਂ ਦੀ ਰਾਜਨੀਤੀ ਦੇ ਗਲਿਆਰਿਆਂ ਤੋਂ ਲੈ ਕੇ ਅ, ਪੁਲਿਸ ਪ੍ਰਸ਼ਾਸਨ ਤੱਕ, ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਅ, ਨਗਰ ਪਾਲਿਕਾ ਤੱਕ, ਜਿਹੜੇ ਵੀ ਐਸੇ ਮਸਲੇ ਆ, ਇਹ ਆਪ ਆਪ ਜੀ ਅੱਗੇ ਹੋ ਕੇ ਸੌਰਟ ਆਊਟ ਕੀਤੇ ਜਾਣਗੇ ਅਤੇ ਲੋਕਾਂ ਦੀ ਆਵਾਜ਼ ਬਣ ਕੇ। ਸਾਡਾ ਚੈਨਲ ਆ, ਇੱਕੋ ਇੱਕ ਮਕਸਦ ਆ, ਲੋਕਤੰਤਰ ਦੀ ਆਵਾਜ਼, ਲੋਕਾਂ ਦਾ ਚੈਨਲ ਆ। ਲੋਕ ਕਿਸੇ ਵੀ ਤਰ੍ਹਾਂ ਦੀ ਗੁਰਦਾਸਪੁਰ ਦੇ ਵਿੱਚ ਕਿਸੇ ਤਰ੍ਹਾਂ ਦੀ ਜੇ ਜੇਕਰ ਸਮੱਸਿਆ ਵਾ, ਇਕਬਾਲ ਸਿੰਘ ਟਾਂਡਾ ਜੀ ਨੂੰ ਸੰਪਰਕ ਕਰ ਸਕਦੇ ਆ। ਨੰਬਰ ਵੀ ਜਾਰੀ ਕਰ ਦਿੱਤਾ ਜਾਊਗਾ। ਅੱਜ ਤੋਂ ਅ, ਇਕਬਾਲ ਸਿੰਘ ਟਾਂਡਾ ਜੀ ਨੂੰ ਅ, ਜ਼ਿਲ੍ਹਾ ਗੁਰਦਾਸਪੁਰ ਨਿਯੁਕਤ ਕੀਤਾ ਜਾ ਰਿਹਾ। ਅਬNEWSइंडिया (ਲੋਕਤੰਤਰ ਦੀ ਆਵਾਜ਼)। ਕੈਮਰਾ ਪਰਸਨ ਤਰੁਣ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।
ਠੀਕ ਹੈ ਜੀ।
ਧੰਨਵਾਦ ਜੀ।